ਇਸ ਵੇਲੇ ਦੀ ਦੁਖਦਾਈ ਖਬਰ ਤੁਹਾਨੂੰ ਸਾਂਝੀ ਕਰ ਰਿਹਾ ਗਣਸ਼ੰਕਰ ਦੇ ਪਿੰਡ ਰਾਮਪੁਰਾ ਬਿਲੋੜ ਦੇ ਨੇੜੇ ਨੌਜਵਾਨ ਦੀ ਇੱਕ ਨਿਊਜ਼ੀਲੈਂਡ ਦੇ ਵਿੱਚ ਮੌਤ ਹੋ ਗਈ।ਦਰਅਸਲ ਵਿਦੇਸ਼ ਦੀ ਧਰਤੀ ਤੇ ਚੰਗੇ ਭਵਿੱਖ ਬਣਾਉਣ ਦੀ ਤਲਾਸ਼ ਦੇ ਵਿੱਚ ਪੰਜਾਬ ਦੇ ਜ਼ਿਆਦਾਤਰ ਨੌਜਵਾਨੇ ਵਿਦੇਸ਼ਾਂ ਦਾ ਰੁਕ ਕਰ ਰਹੀ ਆ ਪਰ ਉੱਥੇ ਕੁਝ ਨੌਜਵਾਨ ਹਾਦਸੇ ਦਾ ਸ਼ਿਕਾਰ ਵੀ ਹੋਏ ਨੇ ਜੋ ਕਿ ਮੌਤ ਦੇ ਮੂਹ ਨੂੰ ਚਲੇ ਜਾਂਦੇ ਨੇ। ਅਜੀਹਾ ਇੱਕ ਹੋਰ ਦੁਖਦਾਈ ਘਟਨਾ ਸਾਹਮਣੇ ਆਈ ਆ ਗੜਸ਼ੰਕਰ ਦੇ ਪਿੰਡ ਰਾਮਪੁਰਾ ਬਲੋੜ ਦੇ ਵਸਨੀਕ ਅਤੇ ਇਸ ਵੇਲੇ ਨਿਊਜ਼ੀਲੈਂਡ ਦੇ ਵਿਦਿਆਰਥੀ ਵਿਜੇ ਤੇ ਗਏ ਸੀ ਨੌਜਵਾਨ ਦੀ ਸੰਕੇਪ ਬਿਮਾਰੀ ਪਿੱਛੋਂ ਮੌਤ ਹੋ ਗਈ ਜਿਸ ਨਾਲ ਪਿੰਡ ਵਿੱਚ ਮਾਤਮ ਫੈਲ ਗਿਆ ਇਸ ਸੰਬੰਧੀ ਮ੍ਰਿਤਕਾ ਨੌਜਵਾਨ ਮਨਦੀਪ ਸਿੰਘ ਦੇ ਪਿਤਾ ਰਜਿੰਦਰ ਸਿੰਘ ਨੇ ਪਿੰਡ ਵਾਸੀਆਂ ਦੀ ਹਾਜ਼ਰੀ ਵਿੱਚ ਭਰੇ ਮਨ ਦੇ ਨਾਲ ਦੱਸਿਆ ਕਿ ਉਹਨਾਂ ਦਾ ਪੁੱਤਰ ਕਰੀਬ ਸਾਲ 2023 13 ਦੇ ਵਿੱਚ ਵਿਦਿਆਰਥੀ ਵਿਜੇ ਤੇ ਨਿਊਜ਼ੀਲੈਂਡ ਗਿਆ ਸੀ ਜਿੱਥੇ ਉਸਨੇ ਪੜ੍ਹਾਈ ਦੇ ਨਾਲ ਨਾਲ ਸਖਤ ਮਿਹਨਤ ਕਰਕੇ 10 ਸਾਲ ਬਾਅਦ ਨਿਊਜ਼ੀਲੈਂਡ ਦੀ ਪੱਕੀ ਨਾਗਰਿਕ ਜਿਹੜੀ ਆ ਹਾਸਲ ਕੀਤੀ ਸੀ ਆ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਲੈਣੇ ਆ ਤੁਸੀਂ ਬਣੇ ਰਹੋ ਪੰਜਾਬੀ ਏਕੜ ਚੈਨ ਦੇ ਨਾਲ ਬਿੱਟੂ ਚੋਹਾਂ ਦੀ ਰਿਪੋਰਟ ਗੜਸ਼ੰਕਰ ਬਬਲੀ ਕਹਿੰਦੇ ਉਹਦਾ ਮਨ ਕੀ ਗੱਲਬਾਤ ਹੋਈ ਮੋੜੇ ਨਾਲ ਬੱਸ ਜੀ ਪੌੜੀਆਂ ਤੋਂ ਹੀ ਕਹਿੰਦੇ ਸਲਿੱਪ ਕਰ ਗਿਆ ਜੀ ਉਹ ਥੱਲੇ ਗਮਲੇ ਪਏ ਗਮਲੇ ਜਾ ਕੇ ਸਰਵਜਿਆ ਆ ਮੁੜ ਕੇ ਉਹ ਉਠਿਆ ਉੱਠ ਕੇ ਮੁੰਡੇ ਨੂੰ ਫੋਨ ਕੀਤਾ ਨਾਲ ਦੇ ਵੀ ਆਇਂ ਦੌੜ ਕੇ ਆ ਆ ਕਹਿੰਦਾ ਮੇਰੇ ਕੋਲ ਸੱਟ ਲੱਗੀ ਤੇਰੇ ਗਮਲੇ ਟੁੱਟੇ ਵਾ ਇਥੋ ਹੀ ਨਾ ਗਿਆ ਮੁੰਡਾ ਆਇਆ ਦੌੜ ਕੇ ਉਹਨੇ ਆ ਕੇ ਉਹ ਹਸਪੀਟਲ ਲੈ ਗਿਆ ਹਸਪਤਾਲੋਂ ਧੰਨਵਾਦ ਉਹਦੀ ਮਦਦ ਹੋ ਗਈ ਕਿੰਨਾ ਟਾਈਮ ਹੋ ਗਿਆ ਜੀ ਬਾਹਰ ਕੇ 10 ਸਾਲ ਹੋ ਗਏ ਜੀ ਸਿਟੀਜ਼ਨ ਕਰਾ ਮਿਲ ਗਿਆ ਸਿਟੀਜ਼ਨ ਵੀ ਸੀ ਉਹਨੂੰ ਸਿਟੀਜ਼ਨ ਤਾਂ ਹੁਣ ਮਿਲੀ ਹੈ 2 ਕੁ ਮਹੀਨੇ ਹੋ ਗਏ ਆ ਪੀਆਰ ਮਿਲੀ ਨੂੰ 4 ਸਾਲ ਹੋ ਗਏ ਭਾਰਤ ਸਰਕਾਰ ਤੋਂ ਜਾਂ ਪੰਜਾਬ ਸਰਕਾਰ ਤੋਂ ਕੋਈ ਮੰਗ ਤੁਹਾਡੇ ਨਾਲ ਹੀ ਕੋਈ ਮੇਰੀ ਤਾਂ ਕੋਈ ਮੰਗ ਮੇਰੇ ਬੱਚਾ ਨਹੀਂ ਮੰਗਦਾ ਛੋਟਾ ਉਹ ਨਾ ਮਾਪੇ ਵੀ ਮੈਂ ਨਹੀਂ ਜੋੜ ਕੇ ਨਾਲ ਕਿਸੇ ਦੀ ਇਹ ਜਿਹੜੀ ਨਾ ਘਟਨਾ ਹੋਈ ਹੈ ਸਾਡੇ ਪਿੰਡ ਵਿੱਚ ਬਹੁਤ ਹੀ ਮੰਦ ਭਾਗੀ ਹੋਈ ਆ ਇਹ ਬੱਚਾ ਜਿਹੜਾ ਸੀ ਬਹੁਤ ਹੁਣ ਹਾਰ ਸੀ 10 ਸਾਲ ਤੋਂ ਉਹ ਨਿਊਜ਼ੀਲੈਂਡ ਗਿਆ تھا ਪੜ੍ਹਾਈ ਵੇਸ ਤੇ ਗਿਆ ਸੀ ਤਾਂ ਤੇ ਉੱਥੇ ਵਿਚਾਰਾ ਮਤਲਬ ਵੀ ਸਾਂਭ ਲਓ ਪਏ ਆਪਣਾ ਪੀਆਰਬੀ ਹੋ ਗਿਆ ਸਭ ਕੁਝ ਹੋ ਗਿਆ ਤੇ ਹੁਣ ਤਾਂ ਇੱਧਰ ਮਤਲਬ ਵਾਪਸੀ ਸੀਗੀ ਪੇ ਜਾਨੀ ਕਿ ਮੈਂ ਪਿੰਡ ਜਾ ਕੇ ਆਪਣਾ ਜਾਨੀ ਕਿ ਵਿਆਹ ਕਰਵਾਉਣਾ ਜਾਂ ਹੋਰ ਮਾਂ ਪੇ ਦੀ ਵੀ ਇਹ ਇੱਛਾ ਸੀ ਪੇ ਹੁਣ ਮਤਲਬ ਆਵੇ ਤਾਂ ਇਹਦੀ ਵਿਆਹ ਸ਼ਾਦੀ ਕਰੀਏ ਪਰ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜੂਰ ਸਦਾ ਤੇ ਹੁਣ ਅਸੀਂ ਅਸੀਂ ਪੰਜਾਬ ਸਰਕਾਰ ਤੋਂ ਜਾਂ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਉਸ ਜਿਹੜਾ ਬੱਚੇ ਦੀ ਡੈੱਡ ਬੋਡੀ ਆ ਉਹਨੂੰ ਲਿਆਉਣ ਦੇ ਵਿੱਚ ਇਸ ਪਰਿਵਾਰ ਦਾ ਸਹਿਯੋਗ ਕਰਨਾ ਬਸ ਜਿਹੜੀ ਇਹ ਮੰਦਪ ਪਾਗੀ ਘਟਨਾ ਹੋਈ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਬਲੀ ਰਾਣਾ ਜੀ ਦੋ ਬੱਚੇ ਸੀ ਇਹਨਾਂ ਦੇ ਲੜਕੇ ਸੀ ਬੜੇ ਸ਼ੌਕ ਦੇ ਨਾਲ ਮਿਹਨਤ ਕਰਕੇ ਇਹਨਾਂ ਨੇ ਆਪ ਵੀ ਬਾਰ ਬਹੁਤ ਮਿਹਨਤ ਕੀਤੀ ਹੈ ਤੇ ਬੱਚੇ ਸੈਟਲ ਹੋ ਜਾਣਾ ਤੇ ਸੋ ਬਾਹਰ ਭੇਜੇ ਬੱਚੇ ਪੜ੍ਹਨ ਦੇ ਲਈ ਨਾਲ ਨਾਲ ਥੋੜਾ ਥੋੜਾ ਕੰਮ ਵੀ ਕਰਦੇ ਸੀ ਤੇ ਉੱਥੇ ਇਹੋ ਜਿਹਾ ਘਟਨਾ ਵਾਪਰੀ ਹੈ ਜਿਹਦੇ ਵਿੱਚ ਉਹ ਐਕਸੀਡੈਂਟ ਹੋਇਆ ਬੱਚੇ ਦੀ ਡੈਥ ਹੋ ਗਈ ਹੈ ਅਸੀਂ ਤਾਂ ਇਹ ਹੁਣ ਸਰਕਾਰ ਅੱਗੇ ਬੇਨਤੀ ਕਰਦੇ ਆਂ ਪ੍ਰਸ਼ਾਸਨ ਅੱਗੇ ਪਈ ਜਿਹੜੀ ਡੈੱਡ ਬੋਡੀ ਹੈ ਜਲਦੀ ਤੋਂ ਜਲਦੀ ਇੱਥੇ ਇੰਡੀਆ ਲਿਆਂਦੀ ਜਾਵੇ ਤਾਂ ਕਿ ਮਾਤਾ ਪਿਤਾ ਉਹ ਆਪਣੇ ਬੱਚੇ ਨੂੰ ਦੇਖ ਸਕਣ ਅੰਤਿਮ ਸੰਸਕਾਰ ਸਾਡੇ ਇਸ ਨਗਰ ਦੇ ਵਿੱਚ ਹੋਵੇ ਅਸੀਂ ਤਾਂ ਇਹ ਹੀ ਬੋਰਜੋਰ ਅਪੀਲ ਕਰਦੇ ਆਂ ਮੈਂ ਸਰਪੰਚ ਪਿੰਡ ਬੇੜੂ ਜਿਹੜੀ ਇਹ ਡੈਥ ਹੋਈ ਹੈ ਬੜੀ ਮੰਦ ਭਾਗੀ ਘਟਨਾ ਹੋਈ ਆ ਦੇਖੋ ਇਹਦਾ ਡੈਡੀ ਪਹਿਲਾਂ ਸੀਗਾ ਬਬਲੀ ਜੀ ਪਹਿਲਾਂ 10-15 ਸਾਲ ਚ ਜਾਪਾਨ ਚ ਲੈ ਕੇ ਆਏ ਆ ਜਪਾਨ ਹੁੰਦੇ ਹੁੰਦੇ ਇਹਨਾਂ ਨੇ ਜੋ ਵੀ ਪੂੰਜੀ ਇਕੱਠੀ ਕਰਕੇ ਲਿਆਏ ਉਹਨਾਂ ਨੇ ਆਪਣਾ ਬੇਟਾ ਸੈਟ ਕਰਨ ਬਾਅਦ ਤੇ ਉਹਨੇ ਨਿਊਜ਼ੀਲੈਂਡ ਭੇਜਿਆ ਉੱਥੇ ਪਰਮਾਧਵਾ ਨੂੰ ਨਹੀਂ ਮਨਜੂਰ ਸੀ ਮਤਲਬ ਇਹ ਹੋਣਾ ਤੇ ਉੱਥੇ ਜੋ ਨਹੀਂ ਸੋਚਿਆ ਸੀ ਉਹ ਹੋ ਗਿਆ ਜੀ ਤੇ ਉਹਦੇ ਮਤਲਬ ਕਿ ਹੁਣ ਆਣਾ ਸੀ ਆਪਣੇ ਪਿੰਡ ਇੰਡੀਆ ਆਣਾ ਸੀ ਇਹ ਆਪਣਾ ਮੈਰਿਜ ਕਰਾਣੀ ਸੀਗੀ ਆਪਣੇ ਫਾਦਰ ਨੂੰ ਕਹਿੰਦਾ ਵੀ ਤੁਸੀਂ ਆਪਣਾ ਮੇਰੇ ਲਈ ਕੁੜੀ ਲੱਭ ਕੇ ਰੱਖੋ ਜੋ ਵੀ ਮਕਾਨ ਪਾਓ ਤੇ ਮੈਂ ਆਵਾ ਤੇ ਮੇਰੀ ਮੈਰਿਜ ਕਰਕੇ ਤੇ ਬਾਕੀ ਵਾਪਸ ਆਵਾਂ ਅਸੀਂ ਇਹਦੇ ਮਤਲਬ ਕਿ ਪੰਜਾਬ ਸਰਕਾਰ ਨੂੰ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹ ਲਾਛ ਲਿਆਂ ਵਿੱਚ ਇੰਡੀਆ ਲਿਆਂ ਬੋਡੀ ਲਿਆਂ ਵਿੱਚ ਮਦਦ ਕੀਤੀ ਜਾਵੇ ਵੱਧ ਤੋਂ ਵੱਧ ਮਤਲਬ ਕਿ ਸ਼ਾਇਦ ਤਾਂ ਕੀਤੀ ਜਾਵੇ